ਐਸਐਫਜੇ ਖਾਲਿਸਤਾਨ ਜ਼ਿੰਦਾਬਾਦ, ਪੰਜਾਬ ਰੈਫਰੈਂਡਮ ਜ਼ਿੰਦਾਬਾਦ ਦੇ ਛਾਪੇ ਲਾਏ ਐ।
ਜਿਹੜੇ ਪੰਨੂ ਵਰਗੇ ਜਿਹੜੇ ਘਟੀਆ ਇਨਸਾਨ ਆ, ਸਮਾਜ ਨੂੰ ਗੰਧਲਾ ਕਰਦੇ ਨੇ, ਜਿਨ੍ਹਾਂ ਦੀ ਪਹਿਚਾਣ ਨਾ ਤਾਂ ਹਿੰਦੂਆਂ ਚ ਆਉਂਦੀ ਹੈ, ਸਿੱਖ ਉਹ ਹੈ ਨਹੀਂ, ਹਿੰਦੂ ਆਪਣੇ ਆਪ ਨੂੰ ਮੰਨਦਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੀ ਨਸਲ ਕੀ ਹੈ।
ਸੁਨੇਹਾ ਦਿੰਦੇ ਆ ਪੂਰਾ ਅਸੀਂ ਇਸ ਦਲਿਤ ਵਰਗ ਨੂੰ, ਇਹ ਡਾਕਟਰ ਅੰਬੇਦਕਰ ਤੁਹਾਡਾ ਗੁਰੂ ਨਹੀਂ ਹੈ।
ਔਰ ਨਾਲ ਮੈਂ ਦਲਿਤ ਸਭ ਭਾਈਚਾਰੇ ਨੂੰ ਵੀ ਅਪੀਲ ਕਰਦਾ ਕਿ ਸਾਰੇ ਆਪੋ ਆਪਣੀ ਜਗ੍ਹਾ ਦੇ ਉੱਤੇ ਆਪਣਾ ਪਹਿਰਾ ਦਿੰਦੇ ਹੋਏ ਐਸੇ ਗਲਤ ਅਨਸਰਾਂ ਦੇ ਲਈ ਚੈਲੰਜ ਬਣ ਕੇ ਖੜੇ ਹੋਣ, ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਗੱਲ ਹਰਕਤ ਕਰਨ ਦੀ ਜੁਰਤ ਨਾ ਕਰ ਸਕੇ।
ਚੌਦਾਂ ਅਪ੍ਰੈਲ ਪੂਰੇ ਪੰਜਾਬ ਦੇ ਵਿੱਚੋਂ ਇਹ ਅੰਬੇਦਕਰ ਦੇ ਬੁੱਤ ਲਾਹ ਦਿਓ।
ਚੌਦਾਂ ਤਰੀਕ ਨੂੰ ਮੈਂ ਆਪ ਉੱਥੇ ਫਿਲੌਰ ਦੇ ਉਸੇ ਸਟੈਚੂ ਦੇ ਉੱਤੇ ਰੱਖਾਂਗਾ ਔਰ ਬੈਠਾਂਗਾ, ਪਹਿਰਾ ਦਿਆਂਗਾ। ਜੇ ਮਾਂ ਦਾ ਦੁੱਧ ਪੀਤਾ ਤੇ ਉੱਥੇ ਆਣ ਕੇ ਸਾਹਮਣੇ ਹੱਥ ਲਾ ਕੇ ਦਿਖਾਈਂ।
ਬੀਤੇ ਦਿਨੀ ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਵਿਖੇ ਵਾਪਰੀ ਘਟਨਾ ਦੀ ਜ਼ਿੰਮੇਵਾਰੀ ਲੈਣ ਵਾਲੇ ਅਮਰੀਕਾ 'ਚ ਵਸਦੇ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਖਿਲਾਫ ਜਿੱਥੇ ਦਲਿਤ ਸਮਾਜ ਦਾ ਗੁੱਸਾ ਸੱਤਵੇਂ ਆਸਮਾਨ ਤੇ ਹੈ, ਉੱਥੇ ਹੀ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਇਸ ਘਟਨਾ ਦੀ ਨਿੰਦਿਆ ਕਰਦਿਆਂ ਗੁਰਪਤਵੰਤ ਸਿੰਘ ਪੰਨੂ ਨੂੰ ਚੇਤਾਵਨੀ ਦੇ ਦਿੱਤੀ ਹੈ। ਸਾਂਪਲਾ ਨੇ ਆਖਿਆ ਕਿ ਉਹ ਚੌਦਾਂ ਅਪ੍ਰੈਲ ਨੂੰ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਜੀ ਦੇ ਬੁੱਤ ਦੀ ਰੱਖਿਆ ਕਰਨ ਲਈ ਸਾਰਾ ਦਿਨ ਬੈਠਣਗੇ। ਅਗਰ ਗੁਰਪਤਵੰਤ ਸਿੰਘ ਪੰਨੂ ਨੇ ਮਾਂ ਦਾ ਦੁੱਧ ਪੀਤਾ ਹੈ ਤਾਂ ਆ ਕੇ ਬਾਬਾ ਸਾਹਿਬ ਜੀ ਦੇ ਬੁੱਤ ਨੂੰ ਹੱਥ ਲਗਾ ਕੇ ਦਿਖਾਵੇ। ਹੋਰ ਕੀ ਕਿਹਾ ਸਾਂਪਲਾ ਨੇ, ਤੁਸੀਂ ਖੁਦ ਹੀ ਸੁਣੋ।
ਜਿਹੜੇ ਪੰਨੂ ਵਰਗੇ ਜਿਹੜੇ ਘਟੀਆ ਇਨਸਾਨ ਆ, ਸਮਾਜ ਨੂੰ ਗੰਧਲਾ ਕਰਦੇ ਨੇ, ਜਿਨ੍ਹਾਂ ਦੀ ਪਹਿਚਾਣ ਨਾ ਤਾਂ ਹਿੰਦੂਆਂ ਚ ਆਉਂਦੀ ਹੈ, ਸਿੱਖ ਉਹ ਹੈ ਨਹੀਂ, ਹਿੰਦੂ ਆਪਣੇ ਆਪ ਨੂੰ ਮੰਨਦਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੀ ਨਸਲ ਕੀ ਹੈ। ਉਹ ਐਸੇ ਵਿਅਕਤੀ ਜਿਹੜੇ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਐਸਾ ਅਪਸ਼ਬਦ ਬੋਲਦੇ ਆ ਔਰ ਇਹ ਚੈਲੰਜ ਕਰਦੇ ਕਿ ਚੌਦਾਂ ਅਪ੍ਰੈਲ ਨੂੰ ਉਹ ਜਿਹੜੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨਗੇ। ਔਰ ਮੈਂ ਇੱਥੋਂ ਉਹਨਾਂ ਨੂੰ ਚੈਲੰਜ ਸਿੱਧਾ ਕੀਤਾ ਕਰਦਾ ਕਿ ਜੇ ਉਹਨੇ ਮਾਂ ਦਾ ਦੁੱਧ ਪੀਤਾ ਤੇ ਉਹ ਚੌਦਾਂ ਤਰੀਕ ਨੂੰ ਮੈਂ ਆਪ ਉੱਥੇ ਫਿਲੌਰ ਦੇ ਉਸੇ ਸਟੈਚੂ ਦੇ ਉੱਤੇ ਰੱਖਾਂਗਾ ਔਰ ਬੈਠਾਂਗਾ, ਪਹਿਰਾ ਦਿਆਂਗਾ। ਜੇ ਮਾਂ ਦਾ ਦੁੱਧ ਪੀਤਾ ਤੇ ਉੱਥੇ ਆਣ ਕੇ ਸਾਹਮਣੇ ਹੱਥ ਲਾ ਕੇ ਦਿਖਾਈਂ, ਤੇਰੇ ਉੱਥੇ ਜਿਹੜੇ ਦਲਿਤ ਸਮਾਜ ਦੇ ਲੋਕ ਤੇਰੇ ਉਸੇ ਹੱਥ ਨੂੰ ਨਾ ਕੱਟ ਕੇ ਰੱਖ ਦੇਣਗੇ। ਸੋ ਐਸੇ ਵਿਅਕਤੀਆਂ ਦੇ ਲਈ ਮੈਂ ਜਿੱਥੇ ਸਰਕਾਰ ਨੂੰ ਵੀ ਕਹਾਂਗਾ ਕਿ ਉਹ ਐਸੇ ਵਿਅਕਤੀਆਂ ਨੂੰ ਨਕੇਲ ਪਾਉਣ ਦੇ ਲਈ ਜਿੱਥੇ ਜਿੱਥੇ ਵੀ ਜ਼ਰੂਰੀ ਕੰਮ ਜਿਹੜੀ ਕਾਰਵਾਈ ਕਰਨ ਦੀ ਜ਼ਰੂਰ ਲੋੜ ਹੈ, ਚਾਹੇ ਉਹ ਵਿਦੇਸ਼ ਦੀਆਂ ਸਰਕਾਰਾਂ ਦੇ ਨਾਲ ਕਰਨ ਦੀ ਡਿਪਲੋਮੈਟਿਕ ਗੱਲਬਾਤ ਕਰਨੀ ਹੈ, ਇਹਨਾਂ ਦੇ ਉੱਤੇ ਨਕੇਲ ਪਾਉਣੀ ਚਾਹੀਦੀ ਹੈ। ਔਰ ਨਾਲ ਮੈਂ ਦਲਿਤ ਸਭ ਭਾਈਚਾਰੇ ਨੂੰ ਵੀ ਅਪੀਲ ਕਰਦਾ ਕਿ ਸਾਰੇ ਆਪੋ ਆਪਣੀ ਜਗ੍ਹਾ ਦੇ ਉੱਤੇ ਆਪਣਾ ਪਹਿਰਾ ਦਿੰਦੇ ਹੋਏ ਐਸੇ ਗਲਤ ਅਨਸਰਾਂ ਦੇ ਲਈ ਚੈਲੰਜ ਬਣ ਕੇ ਖੜੇ ਹੋਣ, ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਗੱਲ ਹਰਕਤ ਕਰਨ ਦੀ ਜੁਰਤ ਨਾ ਕਰ ਸਕੇ। ਸੋ ਮੈਂ ਫੇਰ ਇੱਕ ਵਾਰ ਅਖੀਰ ਦੇ ਵਿੱਚ ਗੁਰਪਤਵੰਤ ਸਿੰਘ ਸੱਜਣ ਜਿਹੜਾ ਪੰਨੂ ਹੈ, ਉਹਨੂੰ ਚੈਲੰਜ ਕਰਦਾ ਕਿ ਮਾਂ ਦਾ ਦੁੱਧ ਪੀਤਾ ਤੇ ਚੌਦਾਂ ਤਰੀਕ ਨੂੰ ਫਿਲੌਰ ਆ ਕੇ ਦਿਖਾਈ।